ਮੈਂ ਮਾਨਵੀਰ ਕਾ ਡੇਰੀ ਆ ਤੇ ਮੈਂ ਸਵੇਰੇ ਆਇਆ ਤੇ ਮੈਨੂੰ ਫੋਨ ਗਿਆ ਇੱਥੇ ਡੇ- ਡੇਰੇੋਂ ਵੀ ਤੇ ਦੁਕਾਨ ਦਾ ਤੇਰਾ ਸ਼ਟਰ ਖੁੱਲ੍ਹਾ ਰਿਹਾ ਵਾ। ਤੇ ਮੈਂ ਕਿਹਾ ਵੀ ਚਲ ਕੋਈ ਮੈਂ ਮੈਂ ਤੇ ਬੰਦ ਕਰਕੇ ਗਿਆ ਵਾਂ। ਤੇ ਮੈਂ ਗੁਰਦੁਆਰਾ ਸਾਹਿਬ ਮੱਥਾ ਮੁੱਥਾ ਟੇਕ ਕੇ ਆਇਆ ਤੇ ਆਣ ਕੇ ਮੈਂ ਵੇਖਿਆ ਤੇ ਖਲਾਰਾ ਖੁਲਾਰਾ ਕੋਈ ਖਾਸ ਨਹੀਂ ਪਿਆ। ਮੈਂ ਸਮਾਨ ਸਮੂਨ ਬਾਹਰ ਕੱਢਿਆ ਵਾ, ਕੱਢ ਕੇ ਮੈਂ ਵੇਖਿਆ ਤੇ ਬੈਟਰਾ ਤੇ ਇਨਵਰਟਰ ਜਿਹੜਾ ਉਹ ਲੈ ਗਏ ਜਵੇ। ਤੇ ਕੋਈ ਬ- ਗੱਲਾ ਖੋਲਿਆ, ਗੱਲੇ 'ਚ ਕੋਈ ਤਿੰਨ ਚਾਰ ਹਜ਼ਾਰ ਰੁਪਈਆ ਸੀ, ਭਾਣ ਭੂਣੀ ਪਰਚੀ ਪੁਰਚੀਆਂ ਸੀ, ਉਹ ਠੰਡੇ ਦੀ ਦੁਕਾਨ ਬੋਲਾਂ ਲੈ ਗਏ ਨੇ, ਖਾਰੇ ਖੁਰੇ ਲੈ ਗਏ ਆ।
ਹੁਣ ਕੀ ਮੰਗ ਕਰਦੇ ਤੁਸੀਂ?
ਮੈਂ ਕਰਨੇ ਵੀ ਚਲੋ ਪ੍ਰਸ਼ਾਸਨ ਚਾਹੀਦਾ ਵੀ ਰਾਤ ਰਾਤ ਨੂੰ ਕੋਈ ਪਹਿਰਾ ਭੁਰਾ ਲਓ, ਜਿੰਦੇ ਦੇ ਨਾ ਭੱਜ, ਨੁਕਸਾਨ ਕਿਹਦਾ ਨਾ ਹੋਵੇ।
ਕਿੰਨਾ ਕਿੰਨਾ ਨੁਕਸਾਨ ਹੋਇਆ?
ਤੇ ਚੌਵੀ ਪੱਚੀ ਹਜ਼ਾਰ ਦਾ ਨੁਕਸਾਨ ਹੋਇਆ ਵਾ।
ਮੇਰਾ ਨਾਮ ਹਰਜੀਤ ਸਿੰਘ ਜੀ।
ਸ਼ੋਪ ਕਾਹਦੀ ਹੈ ਤੇ ਚੋਰੀ ਕਾਹਦੀ ਹੋਈ ਹੈ ਜੀ?
ਮੇਰੀ ਹੈਰੀ ਕੰਪਿਊਟਰ ਸੈਂਟਰ ਨਾਮ ਦੀ ਦੁਕਾਨ ਹੈਗੀ ਆ ਤੇ ਇੱਥੇ ਮੇਰੇ ਕੁਝ ਗੱਲੇ ਦੇ ਵਿੱਚ ਪੈਸੇ ਪਏ ਸੀ, ਕੁਝ ਡਾਲਰ ਪਏ ਸੀਗੇ ਤੇ ਮੇਰੇ ਉਹ ਮਤਲਬ ਗੱਲਾ ਤੋੜ ਕੇ, ਬਾਹਰੋਂ ਸ਼ਟਰ ਤੋੜ ਕੇ ਤੇ ਉਹ ਕੱਢ ਕੇ ਲੈ ਗਏ ਨੇ। ਹੋਰ ਮੈਂ ਸਵੇਰੇ ਆਇਆ ਸੀਗਾ, ਉਦੋਂ ਵੇਖਿਆ ਤੇ ਸ਼ਟਰ ਤਾਂ ਚੁੱਕਿਆ ਸੀਗਾ ਤੇ ਜਿਹੜਾ ਇਹ ਲੋਕ ਹੀ ਇਹ ਵੀ ਬਾਹਰ ਨੂੰ ਹੋਇਆ ਸੀਗਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਖੋਲ ਕੇ ਜਦੋਂ ਵੇਖਿਆ ਤੇ ਮੈਂ ਗੱਲਾ ਦੇਖਿਆ ਤੇ ਉਹ ਗੱਲਾ ਟੁੱਟਾ ਹੋਇਆ ਸੀਗਾ ਤੇ ਉਹਦੇ ਵਿੱਚ ਕੋਈ ਵੀ ਪੈਸਾ ਨਹੀਂ ਛੱਡਿਆ ਉਹਨਾਂ ਨੇ।
ਕਿੰਨੇ ਕੁ ਡਾਲਰ ਸੀ?
ਡਾਲਰ ਹੈਗੇ ਸੀ ਮਤਲਬ ਲਮਸਮ ਪੰਜਾਹ ਕੁ ਹਜ਼ਾਰ ਰੁਪਈਆ, ਮਤਲਬ ਇੰਡੀਅਨ ਕਰੰਸੀ ਸੀਗੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਕਿ ਇਹੋ ਜਿਹੇ ਲੋਕਾਂ ਨੂੰ ਮਤਲਬ ਸੇਧ ਦੇਣੀ ਚਾਹੀਦੀ ਆ, ਫੜਨਾ ਚਾਹੀਦਾ ਇਹਨਾਂ ਨੂੰ ਕਿ ਬਾਕੀ ਲੋਕਾਂ ਨੂੰ ਵੀ ਮਤਲਬ ਚੈਨ ਦੀ ਸਾਹ ਰਾਤ ਨੂੰ ਸੌਂ ਸਕਣ।
ਇਹ ਤਿੰਨਾਂ ਦੁਕਾਨਾਂਦਾਰਾਂ ਨੇ ਛੋਟੇ ਛੋਟੇ ਤਾਲੇ ਲਾਏ ਸੀ, ਅੰਦਰ ਬਾਹਰ ਕੋਈ ਇਹਨਾਂ ਦਾ ਵੱਡਾ ਤਾਲਾ ਹੈ ਨਹੀਂ ਸੀ, ਨਾ ਇਹਨਾਂ ਦੇ ਕੋਈ ਕੈਮਰੇ ਲੱਗੇ। ਜੇ ਕੈਮਰੇ ਇਹਨਾਂ ਦੇ ਲੱਗੇ ਵੀ ਆ, ਸਾਰੇ ਕੈਮਰੇ ਬੰਦ ਪਏ ਆ, ਕੋਈ ਚੌਕੀਦਾਰ ਵੀ ਨਹੀਂ ਰੱਖਿਆ ਹੋਇਆ। ਬਾਕੀ ਹੋਰ ਅਸੀਂ ਸੀਸੀਟੀਵੀ ਕੈਮਰੇ ਵੇਖ ਕੇ ਚੈੱਕ ਕਰਾਂਗੇ ਕਿੰਨੇ ਚੋਰੀ ਕੀਤੀ ਹੈ ਤੇ ਕੀ ਆ।
ਸਰ, ਕਿਹੜੀਆਂ ਕਿਹੜੀਆਂ ਦੁਕਾਨਾਂ ਸੀ ਜਿਨ੍ਹਾਂ ਦੀ ਅੱਜ ਹੋਈ ਹੈ ਚੋਰੀ?
ਦੁਕਾਨਾਂ ਤਿੰਨ ਆ।
ਹਾਂਜੀ।
ਇਹਨਾਂ ਵਿੱਚ ਇੱਕ ਤਾਂ ਹੈਗਾ ਹੀਰਾ ਸਿੰਘ, ਇੱਕ ਸਲਵਿੰਦਰ ਸਿੰਘ ਆ, ਇੱਕ ਹਰਜੀਤ ਸਿੰਘ ਆ।
ਹਾਂਜੀ। ਹਾਂ ਹਾਂ ਹਾਂ।
ਤਿੰਨ ਦੁਕਾਨਾਂ।
ਤੇ ਕਿੰਨਾ ਨੁਕਸਾਨ ਦੱਸਦੇ ਆ ਸਰ?
ਹੈਂ?
ਕਿੰਨਾ ਨੁਕਸਾਨ ਦੱਸਦੇ ਨੇ ਆਪਣਾ ਦੁਕਾਨਾਂ ਦਾ ਜਿਹੜਾ ਹੋਇਆ?
ਨੁਕਸਾਨ ਕੋਈ ਇੱਕ ਤੇ ਇੱਕ ਨੇ ਕਿਹਾ ਸੋਲਾਂ ਹਜ਼ਾਰ ਰੁਪਈਆ ਮੇਰਾ ਗਿਆ, ਇੱਕ ਨੇ ਦੋ ਹਜ਼ਾਰ ਰੁਪਈਆ ਤੇ ਬੈਟਰਾ ਤੇ ਇੱਕ ਕਹਿੰਦਾ ਮੇਰਾ ਚਾਲੀ ਹਜ਼ਾਰ ਰੁਪਈਆ।
ਤੇ ਸਰ, ਮੇਲਾ ਚੱਲ ਰਿਹਾ ਤੇ ਪੁਲਿਸ ਦੀ ਅਹ, ਜਿਹੜੀ ਨਾਕਾਬੰਦੀ ਨਹੀਂ ਹੁੰਦੀ ਹੈਗੀ?
ਪੁਲਿਸ ਤੇ ਬਹੁਤ ਜ਼ਿਆਦਾ ਤੁਰੀ ਫਿਰਨ ਡਈ ਆ, ਪਬਲਿਕ ਬੜੀ ਤੁਰੀ ਫਿਰਨ ਡਈ ਆ।
ਜੇ ਅਗਰ ਪੁਲਿਸ ਤੁਰੀ ਫਿਰਦੀ।
ਕਰ ਲੈਨੇ ਟ੍ਰੇਸ, ਕੋਈ ਨਹੀਂ, ਵੇਖ ਲੈਨੇ ਆ।
ਸਰ, ਵੇਖਿਆ ਜਾਏ ਤੇ ਜਿੱਦਾਂ ਮੇਲੇ ਦੇ ਵਿੱਚ ਇੱਕ ਪੋਪਕੋਰਨ ਵਾਲੇ ਦਾ ਕੰਨ ਵੱਢਤਾ, ਹੁਣ ਵੀ ਇਹ ਤਿੰਨ ਦੁਕਾਨਾਂ ਦੀਆਂ ਚੋਰੀਆਂ ਹੋਈਆਂ ਤੇ ਲੋਕੀ ਕਹਿ ਰਹੇ ਵੀ ਜਿਹੜੀ ਤੇ ਪੁਲਿਸ ਹੈ, ਪੁਲਿਸ ਦੇ ਤੋਂ ਦੀ ਕੋਈ ਕਾਰਵਾਈ ਨਹੀਂ ਕਰ।
ਤੇ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਆ, ਹੁਣ ਕਰ ਰਹੀ ਕੰਮ।